ਪਿੰਡ ਭੈਣੀ ਦੇ ਰਹਿਣ ਵਾਲੇ ਇੱਕ ਨੌਜਵਾਨ ਵੱਲੋਂ ਜਾਤੀ ਸੂਚਕ ਸ਼ਬਦ ਬੋਲਿਆ ਗਿਆ ਹੈ। ਇਸ ਵੀਡੀਓ ਵਿੱਚ ਉਹ ਸਾਫ਼ ਤੌਰ ਤੇ ਇੱਕ ਵਿਸ਼ੇਸ਼ ਸਮਾਜ ਦੀ ਜਾਤ ਦਾ ਨਾਮ ਲੈ ਕੇ ਗਾਲਾਂ ਕੱਢ ਰਿਹਾ ਹੈ। ਇਹ ਵੀਡੀਓ ਸੋਸ਼ਲ ਮੀਡੀਆ ਤੇ ਵਾਇਰਲ ਹੋਣ ਤੋਂ ਬਾਅਦ ਕਾਂਗਰਸੀ ਆਗੂ ਰਜਿੰਦਰ ਸੰਧੂ ਨੇ ਕਿਹਾ ਕਿ ਇਸ ਖਿਲਾਫ ਸਖਤ ਕਾਰਵਾਈ ਹੋਣੀ ਚਾਹੀਦੀ ਹੈ ਤੇ ਐਸਸੀ ਐਕਟ ਦਾ ਪਰਚਾ ਦਰਜ ਹੋਣਾ ਚਾਹੀਦਾ ਹੈ। Chetna Channel ਲਈ ਪ੍ਰਦੀਪ ਰਾਜਾ ਦੀ ਰਿਪੋਰਟ।
ਇੱਕ ਭੈਣੀ ਦੇ ਵਿੱਚ ਮਾਮਲਾ ਸਾਹਮਣੇ ਆਇਆ, ਜਿਹਦੇ ਵਿੱਚ ਇੱਕ ਨੌਜਵਾਨ ਐਸਸੀ ਸਮਾਜ ਦੇ ਖਿਲਾਫ ਗਾਲੀ ਗਲੋਚ ਕਰ ਰਿਹਾ। ਕੀ ਕਹੋਗੇ ਇਹਦੇ ਬਾਰੇ?
ਸਭ ਤੋਂ ਪਹਿਲਾਂ ਤਾਂ ਜੈ ਭੀਮ, ਜੈ ਭਾਰਤ। ਕੱਲ ਰਾਤੀ ਮੇਰੇ ਧਿਆਨ ਦੇ ਵਿੱਚ ਆਇਆ ਇਹ ਮਸਲਾ, ਇੱਕ ਨੌਜਵਾਨ ਨਸ਼ੇ ਦੀ ਹਾਲਤ ਦੇ ਵਿੱਚ ਸਾਡੇ ਸਾਰੇ ਸਮਾਜ ਨੂੰ ਜਾਤੀ ਆਧਾਰ ਤੇ ਗਾਲੀ ਗਲੋਚ ਕਰ ਰਿਹਾ ਸੀਗਾ। ਇਸ ਮੁਤਲਕ ਇਹ ਜਿਹੜੀ ਮਾੜੀ ਮਾਨਸਿਕਤਾ ਆ, ਸਮਾਜ ਦੇ ਕੁਝ ਅਨਸਰ ਅਜਿਹੇ ਹੁੰਦੇ ਆ ਜਿਹੜੇ ਸਮਾਜ ਦਾ ਮਾਹੌਲ ਖਰਾਬ ਕਰਦੇ ਆ, ਆਪਸੀ ਭਾਈਚਾਰਾ ਖਰਾਬ ਕਰਦੇ ਆ। ਜਿਹੜੀ ਉਹਨੇ ਸ਼ਬਦ ਕਹੇ ਆ, ਇਹ ਬਹੁਤ ਹੀ ਨਾ ਸਹਿਣ ਅਸਹਿਣਯੋਗ ਸ਼ਬਦ ਆ ਤੇ ਅਸੀਂ ਪ੍ਰਸ਼ਾਸਨ ਦੇ ਪਾਸ ਅੱਜ ਮੀਟਿੰਗ ਕਰਾਂਗੇ ਤੇ ਇਹਦੇ ਮੁਤਲਕ ਜਿਹੜੀ ਕਾਨੂੰਨੀ ਕਾਰਵਾਈ ਦੀ ਮੰਗ ਕਰਾਂਗੇ।
ਪਤਾ ਲੱਗਾ ਉਹਨਾਂ ਉੱਥੇ ਕੋਈ ਫੈਸਲਾ ਵੀ ਹੋਇਆ ਇਸ ਸੰਬੰਧ ਵਿੱਚ?
ਹਾਂਜੀ, ਮੇਰੀ ਉੱਥੇ ਦੇ ਮੋਹਤਬਰ ਜਿਹੜੇ ਪਿੰਡ ਭੈਣੀ ਦੇ ਹੈਗੇ, ਉਹਨਾਂ ਨਾਲ ਵਾਰਤਾਲਾਪ ਹੋਈ ਸੀ। ਉਹਦੇ ਵਿੱਚ ਉਹਨੇ ਕਿਹਾ ਸੀ ਕਿ ਸਵੇਰੇ ਇਹ ਮੁੰਡਾ ਜਿਹੜਾ ਆ, ਇਹ ਤੇ ਇਹਦੇ ਮਾਪੇ ਆਏ ਸੀ ਤੇ ਲਿਖਤੀ ਤੌਰ ਤੇ ਮਾਫੀਨਾਮਾ ਮੰਗ ਕੇ ਗਏ ਆ, ਪਰ ਜਿਹੜੇ ਮਾਫੀਨਾਮੇ ਆ, ਉਹ ਜਿਹੜੇ ਅਜਿਹੇ ਜਿਹੜੀ ਘਾਵ ਆ, ਜਿਹੜੀ ਅਜਿਹੀ ਸੱਟ ਆ, ਉੱਤੇ ਮਲ੍ਹਮ ਦਾ ਕੰਮ ਨਹੀਂ ਕਰ ਸਕਦੇ। ਇਹਦੇ ਖਿਲਾਫ ਸਖਤ ਤੋਂ ਸਖਤ ਕਾਨੂੰਨੀ ਕਾਰਵਾਈ ਹੋਣੀ ਚਾਹੀਦੀ ਹੈ ਤਾਂ ਜੋ ਭਵਿੱਖ ਦੇ ਵਿੱਚ ਅਜਿਹੀ ਜਿਹੜੀ ਮਾੜੀ ਮਾਨਸਿਕਤਾ ਵਾਲੇ ਜੋ ਇਨਸਾਨ ਆ, ਉਹਨਾਂ ਨੂੰ ਸਬਕ ਮਿਲ ਸਕੇ ਅਤੇ ਅਜਿਹੇ ਜਿਹੜੇ ਸ਼ਬਦ ਆ, ਉਹ ਕਹਿਣ ਤੋਂ ਗੁਰੇਜ਼ ਕਰਨ ਤਾਂ ਜੋ ਕਾਨੂੰਨ ਦਾ ਜਿਹੜੀ ਪਾਲਣਾ ਆ, ਉਹ ਇਨ ਬਿਨ ਕੀਤੀ ਜਾ ਸਕੇ।